ਪਾਤਸ਼ਾਹ ਜੀ ਉਹਨਾਂ ਨੂੰ ਬਹੁਤ ਵਡਿਆਉਂਦੇ ਨੇ ਜਿਹੜੇ ਗੁਰੂ ਦੇ ਨਾਲ ਜੁੜ ਗਏ ਨੇ। ਗੁਰੂ ਸਰੀਰ ਨੂੰ ਨਹੀਂ ਕਹਿੰਦੇ, ਗੁਰੂ ਗਿਆਨ ਨੂੰ ਕਹਿੰਦੇ ਨੇ, ਅਕਾਲ ਪੁਰਖ ਨੂੰ ਕਹਿੰਦੇ ਨੇ। ਮਹਾਰਾਜ ਕਹਿੰਦੇ, ਧੰਨ ਆ ਤੁਹਾਡਾ ਬਾਪ ਉਹ, ਧੰਨ ਆ ਤੁਹਾਡਾ ਪਿਤਾ, ਧੰਨ ਆ ਤੁਹਾਡਾ ਪਰਿਵਾਰ, ਕੁੱਲ, ਧੰਨ ਆ ਤੁਹਾਡੀ ਜਨਨੀ ਮਾਂ ਜਿਹਨੇ ਤੁਹਾਨੂੰ ਜੰਮਿਆ ਕਿ ਤੁਸੀਂ ਗੁਰੂ ਦੇ ਨਾਲ ਜੁੜ ਗਏ ਆ। ਇੱਕ ਬੰਦਾ ਘਰ ਚੋਂ ਗੁਰੂ ਦੇ ਨਾਲ ਜੁੜ ਜਾਏ, ਉਹਦੇ ਮਾਂ-ਬਾਪ ਨੂੰ ਵਡਿਆ ਰਹੇ ਨੇ, ਉਹਦੇ ਕੁੱਲ ਨੂੰ ਵਡਿਆ ਰਹੇ ਨੇ। ਮਹਾਰਾਜ ਕਹਿੰਦੇ, ਧੰਨ ਆ, ਧੰਨ ਆ ਉਹ ਬੰਦਾ ਜਿਹੜਾ ਇਸ ਪਰਮਾਤਮਾ ਦੇ ਨਾਲ ਜੁੜ ਗਿਆ। ਧੰਨ ਧੰਨ ਪਿਤਾ, ਧੰਨ ਧੰਨ ਕੁੱਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਇੱਥੇ ਗੁਰ ਨਹੀਂ ਲਿਖਿਆ, ਗੁਰੂ ਲਿਖਿਆ। ਗੁਰ ਤੇ ਗੁਰੂ ਦੇ ਵਿੱਚ ਅੰਤਰ ਹੈ। ਗੁਰੂ ਪਰਮਾਤਮਾ ਨੂੰ ਕਹਿੰਦੇ ਨੇ, ਗੁਰ ਇੱਕ ਮੰਤਰ ਨੂੰ ਕਹਿੰਦੇ ਨੇ, ਇੱਕ ਫਾਰਮੂਲੇ ਨੂੰ ਕਹਿੰਦੇ ਨੇ, ਇੱਕ ਵਿਧੀ ਨੂੰ ਕਹਿੰਦੇ ਨੇ। ਜਿੱਦਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਧੰਨਾ ਜੀ ਦਾ ਸ਼ਲੋਕ ਆਉਂਦਾ, ਉਹ ਕਹਿੰਦੇ, "ਵਿਧੀ ਸੁਣ ਕੇ ਜੱਟ ਰੋ, ਵਿਧੀ, ਇਹ ਤਰੀਕਾ, ਇਹ ਗੁਰ ਸੁਣ ਕੇ ਜੱਟ ਰੋ, ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ, ਧੰਨਾ ਵਡਭਾਗਾ।" ਕਹਿੰਦੇ, ਮਾਏ, ਧੰਨ ਧੰਨ ਨੇ ਉਹ ਪਿਤਾ, ਧੰਨ ਧੰਨ ਨੇ ਉਹਨਾਂ ਦੀ ਕੁੱਲ, ਧੰਨ ਧੰਨ ਆ ਉਹ ਜਨਨੀ, ਉਹ ਜੰਮਣ ਵਾਲੀ, ਜਿਹੜੇ ਇਸ ਪਰਮਾਤਮਾ ਦੇ ਨਾਲ ਜੁੜ ਗਏ ਨੇ। ਪੜ੍ਹ ਪੜ੍ਹ ਕੇ ਕੋਈ ਇੰਜੀਨੀਅਰ ਬਣ ਗਿਆ ਹੋਊ, ਕੋਈ ਡਾਕਟਰ ਬਣ ਗਿਆ ਹੋਊ, ਕੋਈ ਵਕੀਲ ਬਣ ਗਿਆ ਹੋਊ, ਕਿਸੇ ਨੇ ਬਹੁਤ ਵੱਡੇ ਵੱਡੇ ਅਹੁਦੇ ਪ੍ਰਾਪਤ ਕਰ ਲਏ ਹੋਣਗੇ, ਗੁੱਡ ਜੌਬਸ ਹੋਣਗੀਆਂ ਉਹਨਾਂ ਦੇ ਕੋਲ, ਪੈਸਾ ਬੜਾ ਬਣਾਉਂਦੇ ਹੋਣਗੇ, ਪਰ ਉਹਨਾਂ ਨੇ ਪੜ੍ਹਿਆ ਤਾਂ ਕਿ ਸਾਨੂੰ ਜੌਬਾਂ ਵਧੀਆ ਮਿਲ ਜਾਣ, ਸਾਡਾ ਕੰਮਕਾਰ ਵਧੀਆ ਹੋ ਜਾਏ ਤਾਂ ਸਾਡੀ ਅਰਨਿੰਗ ਵਧੀਆ ਹੋਊਗੀ, ਸਾਡੇ ਕੋਲ ਪੈਸੇ ਜ਼ਿਆਦਾ ਆਉਣਗੇ, ਇਸ ਕਰਕੇ ਪੜ੍ਹੇ ਸੀ। ਪਰ ਮਹਾਰਾਜ ਇੱਥੇ ਕੀ ਕਹਿ ਰਹੇ ਨੇ? ਕਹਿੰਦੇ ਉਹ ਪੜ੍ਹਿਆ ਪੜ੍ਹਿਆ ਨਹੀਂ ਹੈ, ਪੜ੍ਹਿਆ ਪਤਾ ਕਿਹੜਾ ਆ? ਨਾਨਕ ਸੋ ਪੜ੍ਹਿਆ ਸੋ ਪੰਡਿਤ। ਮਹਾਰਾਜ ਕਹਿੰਦੇ ਨੇ ਉਹ ਬੰਦਾ ਪੜ੍ਹਿਆ ਆ, ਉਹ ਬੰਦਾ ਪੰਡਿਤ ਆ। ਪੰਡਿਤ ਵਿਦਵਾਨ ਨੂੰ ਕਹਿੰਦੇ ਸਨ, ਪੜ੍ਹੇ ਲਿਖੇ ਨੂੰ ਕਹਿੰਦੇ ਸਨ, ਬੁੱਧੀਮਾਨ ਨੂੰ ਕਹਿੰਦੇ ਸਨ। ਮਹਾਰਾਜ ਕਹਿੰਦੇ ਉਹ ਬੰਦਾ ਪੜ੍ਹਿਆ ਆ, ਉਹ ਇਨਸਾਨ ਪੜ੍ਹਿਆ ਆ, ਉਹ ਬੰਦਾ ਪੰਡਿਤ ਆ, ਉਹ ਬੁੱਧੀਮਾਨ ਆ, ਜਿਹਨੇ ਕਹਿੰਦੇ ਬੀਨਾ ਜਿਸ ਰਾਮ ਨਾਮ, ਬੀਨਾ ਦਾ ਮੀਨ ਬੰਨ੍ਹ ਲਿਆ। ਬੰਨ੍ਹਿਆ ਕਿਹਨੂੰ? ਇਸ ਸੋਚ ਨੂੰ, ਇਸ ਦਿਮਾਗ ਨੂੰ, ਇਸ ਅਕਲ ਨੂੰ। ਕਾਹਦੇ ਨਾਲ? ਰਾਮ ਨਾਮ ਦੇ ਨਾਲ। ਆਪਣੇ ਗਲ ਦਾ ਹਾਰ ਬਣਾ ਲਿਆ ਕਹਿੰਦੇ ਜਿਹਨੇ, ਉਹ ਪੜ੍ਹਿਆ ਆ, ਉਹ ਪੰਡਤ ਆ। ਹਾਰ ਕਿਹਨੂੰ ਬਣਾਉਣਾ? ਇਸ ਅਕਾਲ ਪੁਰਖ ਨੂੰ, ਆਪਣੇ ਗਲ ਦਾ ਸ਼ਿੰਗਾਰ।
ਆਪਣੇ ਸਤਿਗੁਰੂ ਨੂੰ ਆਪਣੇ ਗਲ ਦਾ ਸ਼ਿੰਗਾਰ। ਔਰਤਾਂ ਪਾਉਂਦੀਆਂ ਨੇ ਨਾ ਮਹਿੰਗੇ ਮਹਿੰਗੇ ਗਹਿਣੇ, ਕਹਿੰਦੇ ਗੁਰਸਿੱਖ ਦਾ ਸ਼ਿੰਗਾਰ ਕੀ ਆ? ਪਰਮਾਤਮਾ। ਜਿਹਨੇ ਪਰਮਾਤਮਾ ਨੂੰ ਆਪਣਾ ਸ਼ਿੰਗਾਰ ਬਣਾ ਲਿਆ, ਦਿਮਾਗ ਦੇ ਵਿੱਚ ਇਹਦੀ ਬੀਨਾ, ਇਹਦੀ ਅਕਲ ਵਸਾ ਲਈ, ਕਹਿੰਦੇ ਉਹ ਪੜ੍ਹਿਆ ਆ, ਉਹ ਪੰਡਤ ਆ। ਦੁਨੀਆ ਤੇ ਬਥੇਰੇ ਪੜ੍ਹੇ ਲਿਖੇ ਹੋਣਗੇ, ਪਰ ਉਹਨਾਂ ਨੇ ਪੜ੍ਹਾਈ ਕੀਤੀ ਆ ਪੈਸੇ ਕਮਾਉਣ ਦੇ ਲਈ। ਗੁਰਸਿੱਖ ਜਦੋਂ ਆਪਣਾ ਜੀਵਨ ਵਧੀਆ ਜੀਂਦਾ, ਜੀ ਕੇ ਵਿਚਰਦਾ ਲੋਕਾਂ ਦੇ ਵਿੱਚ, ਲੋਕੀ ਖੁਦ ਬਖੁਦ ਉਹਨੂੰ ਪੁੱਛਦੇ ਨੇ, ਭਾਈ ਤੂੰ ਕਿਹੜੀ ਸੰਸਥਾ ਦੇ ਵਿੱਚ ਜਾਨਾ, ਤੂੰ ਕਿਹੜੇ ਐਸੇ ਗੁਰੂ ਘਰ ਦੇ ਵਿੱਚ ਜਾਨਾ, ਤੂੰ ਕਿਹੜੇ ਐਸੇ ਸਤਸੰਗ ਦੇ ਵਿੱਚ ਜਾਨਾ, ਤੇਰਾ ਗੁਰੂ ਕੌਣ ਆ? ਤੇਰੇ ਕੋਲ ਬੜੀ ਅਕਲ ਆ, ਤੇਰੇ ਕੋਲ ਬੜੀ ਸਮਝ ਆ, ਤੇਰਾ ਜੀਵਨ ਸੋਹਣਾ ਆ। ਲੋਕੀ ਪੁੱਛਦੇ ਨੇ ਖੜ੍ਹੇ ਹੋ ਕੇ। ਐਦਾਂ ਦੇ ਗੁਰਸਿੱਖ ਨੂੰ ਧੰਨ ਧੰਨ ਕਹਿ ਦਿੱਤਾ ਮਹਾਰਾਜ ਨੇ। ਕਹਿੰਦੇ ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਇ। ਆਓ ਇਸ ਅਕਾਲ ਪੁਰਖ ਨੂੰ ਆਪਣਾ ਆਧਾਰ ਬਣਾਈਏ, ਜ਼ਿੰਦਗੀ ਸਫਲ ਹੋਏਗੀ। ਰੱਬ ਰਾਖਾ।